ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਇਹ ਛੋਟੇ-ਛੋਟੇ ਕੰਮਾਂ ਦੇ ਵਿੱਚ ਹੀ ਉਲਝਾਈ ਬੈਠੇ ਹਨ। ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਪੱਕੀਆਂ ਕਰਨੀਆਂ ਜਾਂ ਰਾਸ਼ਨ ਫਰੀ ਦੇਣਾ, ਬੱਸਾਂ 'ਤੇ ਫਰੀ ਸਫ਼ਰ, ਹਜ਼ਾਰ ਹਜ਼ਾਰ ਰੁਪਈਆ ਲੇਡੀ ਨੂੰ ਮਹੀਨੇ ਦਾ ਦੇਣਾ। ਜਦੋਂ ਵੀ ਦੁਬਾਰਾ ਇਲੈਕਸ਼ਨ ਹੁੰਦੀ ਆ, ਲੋਕ ਫਿਰ ਭੁੱਲ ਜਾਂਦੇ ਹਨ। ਅਸੀਂ ਪਹਿਲਾਂ ਫਿਲਮ ਦੇਖਦੇ ਹੁੰਦੇ ਸੀ ਰੋਟੀ ਕੱਪੜਾ ਔਰ ਮਕਾਨ, ਜਾਂ ਇੱਕ ਕਹਾਵਤ ਸੀਗੀ ਕੁੱਲੀ ਗੁੱਲੀ ਜੁੱਲੀ। ਪਰ ਅਸੀਂ ਪੰਜਾਬ ਦੇ ਲੋਕਾਂ ਨੂੰ, ਹਰ ਇੱਕ ਨਾਗਰਿਕ ਨੂੰ ਅਗਾਹ ਕਰਨਾ ਚਾਹੁੰਦੇ ਹਾਂ, ਤੁਸੀਂ ਆਪਣੇ ਜਿਹੜੇ ਮੁੱਦੇ ਆ, ਏਜੰਡੇ, ਉਹ ਬਦਲੋ। ਕਿਉਂਕਿ ਅਸੀਂ ਟੈਕਸ ਭਰਦੇ ਹਾਂ, ਜੀ ਐਸ ਟੀ ਭਰਦੇ ਹਾਂ। ਕੋਈ ਕੰਮ ਕਰਦਾ ਚਾਹੇ ਨਹੀਂ ਕਰਦਾ, ਕਿਸੇ ਦਾ ਕੰਮ ਚੱਲਦਾ ਨਹੀਂ ਚੱਲਦਾ, ਕੋਈ ਖੇਤੀਬਾੜੀ ਕਰਦਾ, ਕੋਈ ਦੁਕਾਨਦਾਰੀ ਕਰਦਾ, ਕੋਈ ਬਿਜ਼ਨਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜੋ ਵੀ ਰਾਜਨੀਤਿਕ ਪਾਰਟੀਆਂ ਹਨ, ਚਾਹੇ ਉਹ ਨੈਸ਼ਨਲ ਹਨ, ਚਾਹੇ ਉਹ ਲੋਕਲ ਪਾਰਟੀਆਂ ਹਨ, ਉਹਨਾਂ ਦੇ ਜਿਹੜੇ ਏਜੰਡੇ ਹਨ, ਅਸੀਂ ਗੱਲ ਕਰੀਏ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਦੀ, ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਇਹ ਛੋਟੇ-ਛੋਟੇ ਕੰਮਾਂ ਦੇ ਵਿੱਚ ਹੀ ਉਲਝਾਈ ਬੈਠੇ ਹਨ। ਜਿਵੇਂ ਕਿ ਅਸੀਂ ਦੇਖਦੇ ਹਾਂ, ਪੰਜਾਬ ਦੇ ਵਿੱਚ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਇਹਨਾਂ ਦੇ ਕੁਛ ਅਜਿਹੇ ਮੁੱਦੇ ਹੁੰਦੇ ਹਨ ਜਿਹੜੇ ਕਿ ਲੋਕਾਂ ਨੂੰ ਬਹੁਤੇ ਸਾਰਥਕ ਸਿੱਧ ਨਹੀਂ ਹੁੰਦੇ, ਜਿਵੇਂ ਕਿ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਪੱਕੀਆਂ ਕਰਨੀਆਂ ਜਾਂ ਰਾਸ਼ਨ ਫਰੀ ਦੇਣਾ, ਬੱਸਾਂ 'ਤੇ ਫਰੀ ਸਫ਼ਰ, ਹਜ਼ਾਰ ਹਜ਼ਾਰ ਰੁਪਈਆ ਲੇਡੀ ਨੂੰ ਮਹੀਨੇ ਦਾ ਦੇਣਾ, ਕਿਸਾਨਾਂ ਨੂੰ ਜਿਵੇਂ ਕਿ ਸਬਸਿਡੀਆਂ ਦੇਣਾ, ਇਸੇ ਤਰ੍ਹਾਂ ਹੀ ਸ਼ਹਿਰਾਂ ਦੇ ਵਿੱਚ ਹੀ ਕੁਝ ਨਾ ਕੁਝ ਥੋੜ੍ਹੀਆਂ ਬਹੁਤੀਆਂ ਸਹੂਲਤਾਂ ਦੇ ਕੇ ਇਹ ਸਰਕਾਰਾਂ ਡੰਗ ਟਪਾਊ ਸਰਕਾਰਾਂ ਹੀ ਹਨ।
ਲੋਕਾਂ ਨੂੰ ਇਹਨਾਂ ਛੋਟੇ ਛੋਟੇ ਮੁੱਦਿਆਂ ਦੇ ਵਿੱਚ, ਛੋਟੇ ਛੋਟੇ ਕੰਮਾਂ ਦੇ ਵਿੱਚ ਉਲਝਾ ਕੇ ਪੰਜ ਸਾਲ ਪੂਰੇ ਕਰ ਲੈਂਦੀਆਂ ਹਨ। ਜਦੋਂ ਵੀ ਦੁਬਾਰਾ ਇਲੈਕਸ਼ਨ ਹੁੰਦੀ ਆ, ਲੋਕ ਫਿਰ ਭੁੱਲ ਜਾਂਦੇ ਹਨ। ਅਸੀਂ ਲੋਕਾਂ ਨੂੰ ਇਹ ਅਸੀਂ ਯਾਦ ਦਿਵਾਉਣਾ ਚਾਹੁੰਦੇ ਹਾਂ, ਸਾਡੀ tringlepartyofpunjab ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਆ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਭਾਵੇਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦਾ ਅਜੇ ਦੋ ਸਾਲ ਬਾਕੀ ਅਜੇ ਰਹਿੰਦੇ ਹਨ, ਪਰ ਅਸੀਂ ਪੰਜਾਬ ਦੇ ਲੋਕਾਂ ਨੂੰ, ਹਰ ਇੱਕ ਨਾਗਰਿਕ ਨੂੰ ਅਗਾਹ ਕਰਨਾ ਚਾਹੁੰਦੇ ਹਾਂ, ਤੁਸੀਂ ਆਪਣੇ ਜਿਹੜੇ ਮੁੱਦੇ ਆ, ਏਜੰਡੇ, ਉਹ ਬਦਲੋ। ਕਿਉਂਕਿ ਅਸੀਂ ਪਹਿਲਾਂ ਫਿਲਮ ਦੇਖਦੇ ਹੁੰਦੇ ਸੀ ਰੋਟੀ ਕੱਪੜਾ ਔਰ ਮਕਾਨ, ਜਾਂ ਇੱਕ ਕਹਾਵਤ ਸੀਗੀ ਕੁੱਲੀ ਗੁੱਲੀ ਜੁੱਲੀ। ਇਹ ਸਾਡੀਆਂ ਮੇਨ ਸਹੂਲਤਾਂ ਹਨ, ਜਿਹੜੀਆਂ ਕਿ ਜਦੋਂ ਦਾ ਮਨੁੱਖ ਧਰਤੀ 'ਤੇ ਆਇਆ ਉਦੋਂ ਤੋਂ ਲੈ ਕੇ ਅੱਜ ਤੱਕ ਉਹੀ ਚੱਲ ਰਹੀਆਂ ਹਨ। ਲੇਕਿਨ ਕੈਨੇਡਾ, ਅਮਰੀਕਾ ਦੇ ਵਿੱਚ ਵਿੱਚ ਅਸੀਂ ਉਹਨਾਂ ਦੇਸ਼ਾਂ ਦੀ ਗੱਲ ਕਰੀਏ, ਉਹ ਕਿੱਥੇ ਪਹੁੰਚ ਚੁੱਕੇ ਹਨ। ਅਸੀਂ ਉਹੀ ਅੱਜ ਦਾਲ ਸਕੀਮਾਂ, ਰਾਸ਼ਨ ਸਕੀਮਾਂ ਦੇ ਵਿੱਚ ਹੀ ਉਲਝੇ ਪਏ ਹਾਂ। ਅਸੀਂ ਪੰਜਾਬ ਦੇ ਲੋਕਾਂ ਨੂੰ tringlepartyofpunjab, ਜਿਹੜੀ ਕਿ ਇੱਕ ਨਵੀਂ ਪਾਰਟੀ ਹੈ, ਜਿਹੜੀ ਕਿ ਸਾਡੇ ਜਿਹੜੇ ਮੇਨ ਏਜੰਡੇ ਹਨ, ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਜਾਣੂ ਕਰਵਾਉਂਦੇ ਰਹਿੰਦੇ ਹਾਂ ਵੀਡੀਓ ਰਾਹੀਂ। ਅੱਜ ਅਸੀਂ ਇਸ ਵਿਸ਼ੇ 'ਤੇ ਗੱਲ ਕਰਨੀ ਹੈ, ਕਿਉਂਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਹਨ, ਉਹਨਾਂ ਤੋਂ ਤੁਸੀਂ ਇਹੀ ਮੰਗ ਕਰੋ, ਇਹੀ ਏਜੰਡੇ ਸਾਹਮਣੇ ਰੱਖੋ, ਕਿਉਂਕਿ ਅਸੀਂ ਟੈਕਸ ਭਰਦੇ ਹਾਂ, ਜੀ ਐਸ ਟੀ ਭਰਦੇ ਹਾਂ। ਕੋਈ ਕੰਮ ਕਰਦਾ ਚਾਹੇ ਨਹੀਂ ਕਰਦਾ, ਕਿਸੇ ਦਾ ਕੰਮ ਚੱਲਦਾ ਨਹੀਂ ਚੱਲਦਾ, ਕੋਈ ਖੇਤੀਬਾੜੀ ਕਰਦਾ, ਕੋਈ ਦੁਕਾਨਦਾਰੀ ਕਰਦਾ, ਕੋਈ ਬਿਜ਼ਨਸ ਕਰਦਾ, ਅਸੀਂ ਸਾਰੇ ਹੀ ਟੈਕਸ ਭਰਦੇ ਹਾਂ। ਅਸੀਂ ਇਨਕਮ ਟੈਕਸ ਵੀ ਭਰਦੇ ਹਾਂ, ਅਸੀਂ ਜੀ ਐਸ ਟੀ ਵੀ ਦਿੰਦੇ ਹਾਂ, ਜਿਹਦੇ ਐਵਰੀ ਦੇ ਵਿੱਚੋਂ ਸਾਨੂੰ ਸਰਕਾਰਾਂ ਕੀ ਦੇ ਰਹੀਆਂ ਹਨ?
ਪੰਜਾਬ ਦੇ ਜਿੰਨੇ ਵੀ ਨਾਗਰਿਕ ਹਨ, ਉਹਨਾਂ ਨੂੰ ਪਹਿਲੀ ਮੰਗ ਇਹ ਹੈ, ਹਰ ਇੱਕ ਨੂੰ ਘਰ ਬਣਾ ਕੇ ਦੇਣਾ ਚਾਹੀਦਾ। ਸਰਕਾਰ ਆਪਣੀ ਜ਼ਿੰਮੇਵਾਰੀ ਲਵੇ, ਹਰ ਇੱਕ ਨੂੰ ਘਰ ਬਣਾ ਕੇ ਦੇਵੇ। ਦੂਜੀ ਜ਼ਿੰਮੇਵਾਰੀ ਇਹ ਵੀ ਹੈ, ਹਰ ਇੱਕ ਨੂੰ ਅਠਾਰਾਂ ਸਾਲ ਤੱਕ ਐਜੂਕੇਸ਼ਨ ਫ੍ਰੀ ਮਿਲਣੀ ਚਾਹੀਦੀ ਹੈ। ਤੀਜਾ ਏਜੰਡਾ ਇਹ ਵੀ ਹੈ, ਹਰ ਇੱਕ ਨੂੰ ਸਿਹਤ ਸਹੂਲਤਾਂ ਲਾਈਫ ਟਾਈਮ ਮਿਲਣੀਆਂ ਚਾਹੀਦੀਆਂ ਹਨ। ਚੌਥੀ ਮੰਗ ਇਹ ਵੀ ਹੋਣੀ ਚਾਹੀਦੀ ਹੈ। ਦੂਜੀ ਜਿਹੜੀ ਅਹਿਮ ਗੱਲ ਹੈ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਕਿਸਾਨਾਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ, ਫਾਰਮ ਹਾਊਸ ਬਣਾ ਕੇ ਪੂਰੇ ਪਿੰਡਾਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਖੇਤੀਬਾੜੀ ਕਰਨੀ ਚਾਹੀਦੀ ਹੈ, ਤਾਂ ਜੋ ਕਿਸਾਨ ਆਪਣੀਆਂ ਫਸਲਾਂ ਦੇ ਪ੍ਰੋਡਕਟ ਬਣਾ ਕੇ ਆਪਣੇ ਮੁੱਲ ਖੁਦ ਤੈਅ ਕਰ ਸਕਣ, ਤਾਂ ਜੋ ਕਿਸਾਨਾਂ ਨੂੰ ਸਰਕਾਰਾਂ 'ਤੇ ਨਿਰਭਰ ਨਾ ਰਹਿਣਾ ਪਵੇ, ਨਾ ਸਾਨੂੰ ਸਬਸਿਡੀ ਲੈਣੀ ਪਵੇ, ਨਾ ਸਾਨੂੰ ਬੈਂਕਾਂ ਤੋਂ ਲੋਨ ਲੈਣਾ ਪਵੇ, ਨਾ ਹੀ ਸਾਨੂੰ ਸਰਕਾਰਾਂ ਤੋਂ ਐਮ ਐਸ ਪੀ ਜੋ ਬਣਦੀ ਉਹਦੀ ਝਾਕ ਰੱਖਣੀ ਚਾਹੀਦੀ ਹੈ। ਸਾਨੂੰ ਝਾਕ ਨਹੀਂ ਰੱਖਣੀ ਚਾਹੀਦੀ, ਕਿਉਂਕਿ ਸਾਨੂੰ ਇਹਨਾਂ ਛੋਟੇ ਛੋਟੇ ਮੁੱਦਿਆਂ ਦੇ ਵਿੱਚ ਹੀ ਉਲਝਾਈ ਜਾ ਰਹੀ ਹੈ। ਅੱਜ ਸਾਡਾ ਦੇਸ਼ ਗੁਆਂਢੀ ਕੰਟਰੀਆਂ ਤੋਂ ਵੀ ਪਿੱਛੇ ਜਾ ਰਿਹਾ ਹੈ। ਜਿਵੇਂ ਕਿ ਹੁਣ ਸੈਂਟਰ ਗੌਰਮੈਂਟ ਹਾਈਵੇ ਬਣਾ ਰਹੀ ਹੈ ਜਾਂ ਹੋਰ ਬਹੁਤ ਕੁਛ ਕਰ ਰਹੀ ਹੈ, ਜਿਹਦਾ ਕਿ ਆਮ ਲੋਕਾਂ ਨੂੰ ਇਹਨਾਂ ਦਾ ਕੋਈ ਫਾਇਦਾ ਨਹੀਂ। ਸਿਰਫ ਲੋਕਾਂ ਨੂੰ ਤਾਂ ਘਰ ਚਾਹੀਦਾ, ਐਜੂਕੇਸ਼ਨ ਵਧੀਆ ਚਾਹੀਦਾ, ਸਿਹਤ ਸਹੂਲਤਾਂ ਫਰੀ ਚਾਹੀਦੀਆਂ, ਬੁਢੇਪਾ ਪੈਨਸ਼ਨ ਸੱਤਰ ਹਜ਼ਾਰ ਤੋਂ ਪਲੱਸ ਦੇ ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਚਾਹੀਦੀ ਹੈ। ਪੰਜਾਬ ਜੀ ਐਸ ਟੀ ਮੁਕਤ ਹੋਣਾ ਚਾਹੀਦਾ, ਜੋ ਵੀ ਟੈਕਸ ਭਰਦੇ ਹਨ ਉਸ ਤੋਂ ਮੁਕਤੀ ਮਿਲਣੀ ਚਾਹੀਦੀ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel tringlepartyofpunjab ਅਤੇ Sohna Punjab ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਨਵੇਂ ਜਿਹੜੇ ਸਾਡੇ ਏਜੰਡੇ ਹਨ tringlepartyofpunjab ਦੇ, ਤੁਹਾਡੇ ਤੱਕ ਵੀਡੀਓ ਰਾਹੀਂ ਸਮੇਂ ਸਿਰ ਪਹੁੰਚ ਸਕਣ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।